ਤੇ ਅੱਗੇ ਹੁਣ ਕਹਿ ਰਹੇ ਨੇ ਖਾਲੀ ਉਹ ਲੋਕ ਗੱਲਾਂ ਕਰ ਰਹੇ ਨੇ, ਸਿਰਫ ਗੱਲਾਂ ਕਰਦੇ ਨੇ, ਉਹਨਾਂ ਦੇ ਕੋਲ ਪ੍ਰੈਕਟੀਕਲ ਲਾਈਫ ਦੇ ਵਿੱਚ ਜ਼ਿੰਦਗੀ 'ਚ ਕੁਝ ਨਹੀਂ ਹਾਸਲ ਹੋ ਰਿਹਾ। ਉਹਨਾਂ ਨੂੰ ਜਿਹੜਾ ਹਾਸਲ ਹੋ ਰਿਹਾ ਉਹ ਮੋਮੈਂਟਰੀ ਹੈ, ਪਲੱਸ ਕਾਸਮੈਟਿਕ ਹੈ, ਪਲੱਸ ਮੈਟਲਿਸਟਿਕ ਹੈ।
ਜੀ।
ਇੰਟਰਨਲ ਜਿਹੜਾ ਪੀਸ ਹੈ ਉਹ ਨਹੀਂ ਹੈ ਉਹਨਾਂ ਕੋਲ।
ਜੇਕਰ ਅਸੀਂ ਸਮਝ ਹੀ ਨਹੀਂ ਰਹੇ ਉਹਨੂੰ, ਪੜ੍ਹ ਕੇ ਸਿੱਖ ਹੀ ਨਹੀਂ ਰਹੇ, ਤੇ ਫੇਰ ਅਸੀਂ ਵਾਪਸੀ ਉੱਥੇ ਹੀ ਤੁਰੇ ਹੋਏ ਹਾਂ ਜਿੱਥੋਂ ਉਹ ਸਾਨੂੰ ਕੱਢ ਰਹੇ ਸੀ। ਤੇ ਮਤਲਬ ਅਸੀਂ ਅਗਰ ਉਸ ਮੱਤ ਚੋਂ ਨਹੀਂ ਨਿਕਲ ਰਹੇ ਇਤਨੀ ਬਾਣੀ ਪੜ੍ਹ ਕੇ ਵੀ, ਤੇ ਕੋਈ ਫਾਇਦਾ ਨਹੀਂ ਸਾਡੇ ਸੁਬਹ ਸ਼ਾਮ ਪੰਜ ਬਾਣੀਆਂ ਵੀ ਪੜ੍ਹਨ ਦਾ ਜਾਂ ਅਖੰਡ ਪਾਠ ਵੀ ਕਰਨ ਦਾ, ਜੇਕਰ ਅਸੀਂ ਇੱਕ ਅੱਖਰ ਵੀ ਨਹੀਂ ਸਮਝ ਰਹੇ ਤੇ।
The the point of a beginning, ਜਿੱਥੋਂ ਸਟਾਰਟ ਹੋ ਰਹੇ ਆ, ਉਹ ਹੈ ਧੁਰ।
ਹਾਂ। ਹਾਂ।
ਇੱਥੋਂ ਦੀ ਤੁਰਿਆ ਲਿਖਿਆ ਆਇਆ ਵੀ ਉੱਥੋਂ ਦੀ ਜੋ ਤੁਸੀਂ ਲਿਖਿਆ ਉਵੇਂ ਹੀ ਤੁਸੀਂ ਚੱਲਦੇ ਆਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਜ਼ੂਮ ਤੇ ਜੁੜੇ ਸਾਰੇ ਵੀਰਾਂ ਭੈਣਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ ਜੀ। ਤੇ ਮੁਹਿੰਮ ਆਪਣਾ ਅਮਰ ਆਨੰਦ ਦੇ ਅੰਤਰਗਤ ਸ਼ਾਮ ਦੀ ਮੀਟਿੰਗ ਵਿੱਚ ਅਸੀਂ ਸ਼ਾਮ ਦੀ ਜ਼ੂਮ ਜਿਹੜੀ ਮਿਲਣੀ ਕਰਦੇ ਹਾਂ, ਉਹਦੇ ਵਿੱਚ ਆਨੰਦ ਬਾਣੀ ਪੜ੍ਹ ਰਹੇ ਹਾਂ ਅੱਜਕੱਲ੍ਹ, ਜਿਹਦਾ ਅੱਜ ਅਸੀਂ ਪੰਦਰਵਾਂ ਤੇ ਸੋਲ੍ਹਵਾਂ ਪਦਾ ਜਿਹੜਾ ਉਹ ਪੜ੍ਹਨਾ ਹੈ ਤੇ ਉਸ ਦੀ ਵਿਆਖਿਆ ਕਰਾਂਗੇ। ਇੱਥੇ ਸਾਡਾ ਥੋੜਾ ਜਿਹਾ ਇੱਕ ਹੁੰਦਾ ਹੈ, ਅਸੀਂ ਇੱਕਮਤ ਹੋਣ ਦੀ ਕੋਸ਼ਿਸ਼ ਕਰਦੇ ਹਾਂ, ਗੁਰਬਾਣੀ ਨਾਲ ਜੁੜ ਕੇ ਇੱਕਮਤ ਕਿਵੇਂ ਹੋਣਾ, ਗੁਰਮੁਖ ਕਿਵੇਂ ਹੋਣਾ, ਕਿਉਂਕਿ ਸਾਡਾ ਮੰਨਣਾ ਸਾਡਾ ਗੁਰੂ ਇੱਕ, ਗੁਰੂ ਦੀ ਵਿਚਾਰਧਾਰਾ ਇੱਕ, ਗ੍ਰੰਥ ਇੱਕ, ਉਹਦੇ ਅੰਤਰ ਦਾ ਗਿਆਨ ਇੱਕ, ਤੇ ਫਿਰ ਸਾਡੀਆਂ ਮੱਤਾਂ ਅੱਡ ਅੱਡ ਕਿਸ ਤਰ੍ਹਾਂ ਹੋ ਸਕਦੀਆਂ ਨੇ, ਅਸੀਂ ਥੋੜਾ ਜਿਹਾ ਕਿਵੇਂ ਇੱਧਰ ਉੱਧਰ ਚਲੇ ਜਾਂਦੇ ਹਾਂ। ਉਸ ਚੀਜ਼ ਨੂੰ ਅਸੀਂ ਇਕੁਅਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਉਹ ਅਕਾਲ ਪੁਰਖ ਪਰਮਾਤਮਾ ਇੱਕ ਹੈ ਤੇ ਅਸੀਂ ਇੱਕ ਹੋਣ ਦੀ ਕੋਸ਼ਿਸ਼ ਕਰਦੇ ਹਾਂ ਵਿਚਾਰਾਂ ਨਾਲ ਵੀ ਤੇ ਅਹ ਪਰਮਾਤਮਾ ਰੱਬ ਨਾਲ ਵੀ। ਤੇ ਦੂਸਰਾ, ਅਸੀਂ ਇੱਥੇ ਤੁਸੀਂ ਦੇਖੋਗੇ ਸਾਡੇ ਜਿਹੜੇ ਸਕਰੀਨ ਦੇ ਉੱਤੇ ਨਾ ਸ਼ਬਦ ਜਿਹੜਾ ਲੱਗਾ ਹੈ, ਉਸ ਦੇ ਵਿੱਚ ਯੈਲੋ ਦੇ ਨਾਲ ਵਾਈਟ ਕਲਰ ਦੇ ਛੋਟੇ ਛੋਟੇ ਗੈਪ ਛੱਡੇ ਹੋਏ ਨੇ, ਪੌਜ਼ ਛੱਡੇ ਹੋਏ ਨੇ। ਉਹ ਅਸੀਂ ਸਿੰਪਲੀ ਬਾਣੀ ਨੂੰ ਪੜ੍ਹਨ ਦੇ ਤਰੀਕੇ ਵਾਸਤੇ ਛੱਡਦੇ ਹਾਂ, ਤਾਂ ਜੋ ਅਸੀਂ ਬਾਣੀ ਨੂੰ ਜਿੰਨਾ ਯੈਲੋ ਪੋਰਸ਼ਨ ਹੈ ਉਹਨੂੰ ਇਕੱਠਾ ਪੜ੍ਹਦੇ ਹਾਂ, ਜਿਹੜਾ ਵਿੱਚ ਗੈਪ ਹੈ ਉਹਨੂੰ ਅਸੀਂ ਗੈਪ ਲੈਂਦੇ ਹਾਂ ਤੇ ਉਸਦੇ ਅਰਥ ਜਿਹੜੇ ਈਜ਼ੀ ਸਮਝ ਆ ਸਕਣ। ਉਹ ਕੋਈ ਆਪਣੇ ਵਿਵੇਕ ਨਾਲ ਲਾਏ ਹੋਏ ਨੇ, ਥੋੜਾ ਬਹੁਤ ਜੇ ਕਿਸੇ ਨੂੰ ਲੱਗਦਾ ਹੈ ਕਿ ਏਦਾਂ ਨਹੀਂ ਏਦਾਂ ਪੜ੍ਹਿਆ ਜਾਣਾ ਚਾਹੀਦਾ ਹੈ ਤੇ ਉਹ ਤੁਸੀਂ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਤੇ ਠੀਕ ਲੱਗਾ ਤੇ ਅਸੀਂ ਇਮੀਡੀਏਟ ਠੀਕ ਕਰ ਲਾਂਗੇ, ਨਹੀਂ ਤੇ ਜੇ ਤੁਸੀਂ ਜ਼ੂਮ ਤੇ ਦੇਖ ਰਹੇ ਹੋ, ਸਾਨੂੰ ਬਾਅਦ ਚੋਂ ਯੂਟਿਊਬ ਤੇ ਦੇਖ ਰਹੇ ਹੋ, ਤੇ ਤੁਸੀਂ ਸਾਨੂੰ ਕਮੈਂਟਾਂ ਰਾਹੀਂ ਵੀ ਦੱਸ ਸਕਦੇ ਹੋ। ਤੇ ਇੱਕ ਬੇਨਤੀ ਸਾਡੀ ਇਹ ਹੈ ਜੀ, ਵੱਧ ਤੋਂ ਵੱਧ ਸਾਨੂੰ ਸਬਸਕ੍ਰਾਈਬ ਔਰ ਲਾਈਕ ਦਿਓ ਤਾਂ ਜੋ ਸਾਡੇ ਸਬਸਕ੍ਰਾਈਬਰਸ ਵੱਧ ਸਕਣ। ਤੇ ਹੁਣ ਮੈਂ ਰਿਕੁਐਸਟ ਕਰਾਂਗੀ ਵੀਰ ਪਰਮਵੀਰ ਸਿੰਘ ਜੀ ਨੂੰ ਕਿ ਅੱਜ ਦੇ ਸ਼ਲੋਕ ਪੜ੍ਹੋ ਜੀ। ਵੀਰ ਜੀ, ਵੀਰ
ਜੀ ਭੈਣ ਜੀ, ਬਹੁਤ ਬਹੁਤ thank you ਜੀ। ਅਹ ਅੱਜ ਦਾ ਜਿਹੜਾ ਸ਼ਬਦ ਹੈ, ਜਿਹੜਾ ਅਸੀਂ ਅੱਜ ਪਹਿਲੇ ਪੜ੍ਹਦੇ ਹਾਂ ਇੱਕ ਵਾਰੀ, ਫਿਰ ਉਹਦੀ ਸਹਿਜ ਵਿਚਾਰ ਕਰਦੇ ਹਾਂ। ਇਹਦੇ ਵਿੱਚ ਬਸ ਅਸੀਂ ਜਿਹੜਾ, ਜਿਵੇਂ ਤੁਸੀਂ ਦੱਸਿਆ ਹੀ ਹੈ ਭੈਣ ਜੀ, ਇਹਦੇ ਵਿੱਚ ਬਸ ਅਸੀਂ ਵਾਈਟ ਕਲਰ ਇਸ ਕਰਕੇ ਛੋੜਿਆ ਤਾਂ ਕਿ ਸਾਨੂੰ ਪੜ੍ਹਨ ਦੇ ਵਿੱਚ ਇੱਕ ਲਹਿਜਾ ਆ ਜਾਏ ਸਾਡੇ ਕੋਲ ਵੀ ਕਿਸ ਲਹਿਜੇ ਦੇ ਵਿੱਚ ਗੁਰੂ ਸਾਹਿਬ ਨੇ ਬਾਣੀ ਲਿਖੀ ਹੈ, ਤੇ ਉਹ ਲਹਿਜਾ ਜਦੋਂ ਸਾਡੇ ਤੱਕ ਪਹੁੰਚੇ ਤੇ ਕੁਛ ਕੁਛ ਅਰਥ ਜਿਹੜੇ ਨੇ ਸਾਨੂੰ ਸਹਿਜ ਹੀ ਫਿਰ ਸਮਝ ਆ ਜਾਂਦੇ ਨੇ।
ਜੀ।
ਬਾਕੀ ਅਸੀਂ ਦੂਜੇ ਨਾਲ ਭੈਣ ਭਰਾ ਪਰਿਵਾਰ ਰੂਪ ਦੇ ਵਿੱਚ ਬੈਠ ਕੇ ਇੱਕ ਦੂਜੇ ਦੀ ਉਂਗਲ ਪਕੜ ਕੇ ਆਪਾਂ ਸਿੱਖ ਸਕਦੇ ਹਾਂ। ਸੋ ਅੱਜ ਦਾ ਜਿਹੜਾ ਸ਼ਬਦ ਅਸੀਂ ਵਿਚਾਰ ਰਹੇ ਹਾਂ ਉਹ ਅੰਕ ਨੌ ਸੌ ਉੱਨੀ ਦੇ ਉੱਪਰ ਦਰਜ ਹੈ ਜੀ। ਇੱਥੇ ਗੁਰੂ ਸਾਹਿਬ ਹੁਣ ਕਹਿ ਰਹੇ ਨੇ, ਜਿਉ ਤੂੰ ਚਲਾਈਐ ਹੈ ਤਿਵ ਚਲੇ ਸੁਆਮੀ, ਹੋਰ ਕਿਆ ਜਾਣਾ ਗੁਣ ਤੇਰੇ। ਜਿਵ ਤੂੰ ਚਲਾਈਐ ਹੈ ਤਿਵੈ ਚਲੇ, ਜਿਨਾ ਮਾਰਗ ਪਾਵੇ। ਕਰ ਕਿਰਪਾ ਜਿਨ ਨਾਮ ਲਾਈਐ ਹੈ, ਸੇ ਹਰ ਹਰ ਸਦਾ ਧਿਆਵੈ ਹੈ। ਜਿਸਨੂੰ ਕਥਾ ਸੁਣਾਈਐ ਹੈ ਆਪਣੀ, ਸੇ ਗੁਰੂ ਦੁਆਰੈ ਸੁਖ ਪਾਵੈ ਹੈ। ਕਹੈ ਨਾਨਕ ਸੱਚੇ ਸਾਹਿਬ, ਜਿਉ ਭਾਵੈ ਤਿਵੈ ਚਲਾਵੈ ਹੈ। ਅੱਗੇ ਕਹਿ ਰਹੇ ਨੇ, ਇਹ ਸੁਹੇਲਾ ਸ਼ਬਦ ਸੁਹਾਵਾ, ਸ਼ਬਦੋ ਸੁਹਾਵਾ ਸਦਾ ਸੁਹੇਲਾ ਸਤਿਗੁਰੂ ਸੁਣਾਇਆ।
ਇਹ ਜੀ।
ਅੱਛਾ ਜੀ, ਇਹ ਤਿਨ ਕੈ ਮਨ ਵਸਿਆ, ਜਿਨ ਧੁਰੋਂ ਲਿਖਿਆ ਆਇਆ। ਇੱਕ ਫਿਰੇ ਘਨੇਰੇ ਕਰਹਿ ਗੱਲਾਂ, ਗੱਲੀ ਕਿਨੈ ਨ ਪਾਇਆ। ਕਹੈ ਨਾਨਕ ਸ਼ਬਦ ਸੁਹੇਲਾ ਸਤਿਗੁਰੂ ਸੁਣਾਇਆ। ਠੀਕ ਹੈ ਜੀ।
ਜੀ ਵੀਰ ਜੀ।
ਜੇ ਕਿਤੇ ਕੁਛ ਥੋੜੀ ਬਹੁਤੀ ਰਹਿ ਗਈ ਤੇ ਐਕਚੁਅਲੀ ਸਾਡੀ ਟੋਨ ਹਲੇ ਥੋੜੀ ਜਿਹੀ ਉਸ ਤਰ੍ਹਾਂ ਦੀ ਹੈ ਤੇ ਵਿੱਚ ਵਿੱਚ ਥੋੜੀ ਜਿਹੀ ਕਿਤੇ ਝਿਜਕ ਆਉਂਦੀ ਹੈ ਤੇ ਤੁਸੀਂ ਸਾਥ ਦਿਆ ਕਰੋ। Thank you.
ਜੀ ਜੀ।
ਠੀਕ ਹੈ ਜੀ, ਮੈਂ ਕਰਾਂ, ਮੈਂ ਸ਼ੁਰੂ ਕਰਾਂ ਜੀ ਸਹਿਜ ਵਿਚਾਰ?
ਜੀ ਬਿਲਕੁਲ, ਸਹਿਜ ਵਿਚਾਰ ਸ਼ੁਰੂ ਕਰੀਏ, ਰਲ ਕੇ ਸਾਰੇ ਜਣੇ ਕਰਾਂਗੇ ਤੇ ਤੁਸੀਂ ਸ਼ੁਰੂਆਤ ਕਰ ਲਓ ਜੀ।
ਠੀਕ ਹੈ। ਹੁਣ ਜੀ ਇੱਥੇ ਹੁਣ ਜਿਵੇਂ ਅਸੀਂ ਥੋੜਾ ਜਿਹਾ ਪੜ੍ਹਨ ਦੇ ਲਹਿਜੇ ਦੇ ਵਿੱਚ ਵੀ ਦੇਖਿਆ ਤੇ ਕੁਛ ਕੁਛ ਅਸੀਂ ਆਪਣਾ ਜੇ ਵਿਵੇਕ ਜਗਾਈਏ ਤੇ ਗੁਰੂ ਸਾਹਿਬ ਦਾ ਸੁਨੇਹਾ ਸਾਨੂੰ, ਬਾਣੀ ਦਾ ਜਿਹੜਾ ਸੁਨੇਹਾ ਹੈ ਸਾਨੂੰ ਕਹਿ ਰਿਹਾ, ਜਿਉ ਤੂੰ ਚਲਾਈਐ ਤਿਵ ਚਲੈ ਸੁਆਮੀ, ਹੋਰ ਕਿਆ ਜਾਣਾ ਗੁਣ ਤੇਰੇ। ਹੁਣ ਅਹ ਗੁਣਾਂ ਦੀ ਗੱਲ ਕਰ ਰਹੇ ਨੇ ਇੱਥੇ, ਮੈਂ ਇਸ ਤਰੀਕੇ ਦੇ ਨਾਲ ਇਸ ਪੰਕਤੀ ਨੂੰ ਪੜ੍ਹ ਰਿਹਾ ਵੀ ਮੈਂ ਤੇਰੇ ਕੈਸੇ ਗੁਣ ਗਾਵਾਂ, ਇੱਕੋ ਗੁਣ ਤੇਰਾ ਜਿਹੜਾ ਮੈਨੂੰ ਸਮਝ ਆ ਰਿਹਾ, ਉਹ ਕਹਿੰਦੇ ਤੂੰ ਚਲਾ ਹੈ ਚਲਾਈਏ ਹੈ, ਜਿਵੇਂ ਤੁਸੀਂ ਚਲਾ ਰਹੇ ਹੋ ਤਿਵ ਚੱਲੇ, ਉਵੇਂ ਹੀ ਚੱਲ ਰਿਹਾ ਹੈ। ਸੁਆਮੀ, ਸੁਆਮੀ ਨੂੰ ਕਹਿ ਰਹੇ ਨੇ ਸੰਬੋਧਨ ਕਰਕੇ, ਸੁਆਮੀ ਨੂੰ ਸੰਬੋਧਨ ਕਰਕੇ ਕਹਿ ਰਹੇ ਨੇ ਹੋਰ ਕਿਆ ਜਾਣਾ ਗੁਣ ਤੇਰੇ, ਵੀ ਇਹੀ ਸਰਵੋਤਮ ਗੁਣ ਹੈ ਵੀ ਜਿਵੇਂ ਤੂੰ ਚਲਾ ਰਿਹਾ ਉਵੇਂ ਹੀ ਸਭ ਕੁਝ ਚੱਲ ਰਿਹਾ।
ਹੁਣ ਇੱਥੇ ਧਿਆਨ ਦੇਣ ਦੀ ਗੱਲ ਇਹੀ ਹੈ ਵੀ ਇੱਥੇ ਗੁਰੂ ਪਾਤਸ਼ਾਹ ਜੀ ਉਸ ਨਿਰੰਕਾਰ ਜਿਹੜਾ ਆਕਾਰ ਤੋਂ ਰਹਿਤ ਹੈ, ਜਿਹੜਾ ਰੇਖਾ ਤੋਂ ਪਰੇ ਹੈ, ਜਿਹੜਾ ਰੇਖਾਂਕਿਤ ਨਹੀਂ ਕੀਤਾ ਜਾ ਸਕਦਾ, ਸਵੈੰਭੂ ਹੈ ਜਿਹੜਾ, ਹੈ ਨਾ, ਅਕਾਲ ਮੂਰਤ ਹੈ ਜਿਹਦੀ, ਉਸ ਨੂੰ ਸੰਬੋਧਨ ਤਾਂ ਕਰ ਰਹੇ ਹੈ ਗੁਰੂ ਪਾਤਸ਼ਾਹ, ਪਰ ਇਹ ਕਿਤੇ ਨਾ ਕਿਤੇ ਸਾਡੇ ਪੁਰਾਣੇ ਸਮਾਜ ਦੇ ਵਿੱਚ ਇੱਕ ਪ੍ਰਵਿਰਤੀ ਹੈ ਵੀ ਉਸ ਨੂੰ, ਉਸ ਰੱਬ, ਅੱਲਾ, ਗੋਡ, ਭਗਵਾਨ, ਖੁਦਾ ਨੂੰ ਛੋਟਾ ਕਰਕੇ ਜਾਣਦੇ ਨੇ ਹਰ ਵੇਲੇ, ਹਰ ਸ਼ਬਦ ਦੇ ਵਿੱਚ। ਮੈਨੂੰ ਤਾਂ ਇਸ ਤਰ੍ਹਾਂ ਹੀ ਪੱਕ ਨਜ਼ਰ ਆਉਂਦਾ ਹੈ। ਜੇ ਕਿਤੇ ਮੈਂ ਗਲਤ ਹੋਵਾਂ ਤੇ ਮੈਨੂੰ ਅਹ, ਸੁਧਾਰ ਕਰਨ ਦੀ ਗੁੰਜਾਇਸ਼ ਹੈਗੀ ਹੈ ਤੇ ਤੁਸੀਂ ਸਾਰੇ ਸੁਧਾਰ ਵੀ ਕਰਾ ਸਕਦੇ ਹੋ। ਮੈਨੂੰ ਇਸ ਤਰ੍ਹਾਂ ਇਹੀ ਲੱਗਦਾ ਵੀ ਗੁਰੂ ਪਾਤਸ਼ਾਹ ਮੈਨੂੰ ਸੁਨੇਹਾ ਦੇ ਰਹੇ ਨੇ ਵੀ ਇੱਕੋ ਗੁਣ ਹੈ, ਜੋ ਕੁਝ ਉਹਨੇ ਕਰਨਾ ਸੀ ਉਹ ਕਰ ਚੁੱਕਿਆ ਹੈ। ਮੇਰਾ ਸੁਆਮੀ ਐਸਾ ਹੈ ਜਿਹਨੇ ਜੋ ਕਰਨਾ ਸੀ ਉਹ ਕਰ ਚੁੱਕਿਆ, ਉਹ ਇਹੀ ਉਸਦਾ ਸਭ ਤੋਂ ਵੱਡਾ ਜਿਹੜਾ ਗੁਣ ਹੈ। ਕਿਆ ਜਾਣਾ ਗੁਣ ਤੇਰੇ, ਇਸ ਤੋਂ ਇਲਾਵਾ ਹੋਰ ਮੈਂ ਤੇਰੇ ਕੀ ਗੁਣ ਜਾਵਾਂ ਜਾਣਾ। ਮੈਨੂੰ ਇਸ ਤਰ੍ਹਾਂ ਸਮਝ ਆ ਰਿਹਾ। ਅੱਗੇ ਜਿਵ ਤੂੰ ਚਲਾਈਐ ਹੈ ਤਿਵੈ ਚੱਲੇ, ਜਿਨਾ ਮਾਰਗ ਪਾਵੇ। ਹੁਣ ਇੱਥੇ ਸੇਮ ਉਸੀ ਗੱਲ ਨੂੰ ਅਹ ਜਿਵੇਂ ਆਪਾਂ ਕਹਿੰਦੇ ਨਾ ਪੈਸਿਵ ਹੋ ਕੇ ਦੁਬਾਰਾ ਉਸੀ ਗੱਲ ਨੂੰ ਬੋਲਣਾ, ਘੁਮਾ ਕੇ ਗੱਲ ਨੂੰ ਬੋਲਣਾ, ਜਿਵੇਂ ਤੂੰ ਚਲਾ ਰਿਹਾ ਤਿਵੇਂ ਹੀ ਚੱਲ ਰਹੇ ਨੇ, ਜਿਨ੍ਹਾਂ ਨੂੰ ਤੂੰ ਸਾਰਿਆਂ ਨੂੰ ਆਪਣੇ ਮਾਰਗ ਤੇ ਪਾਇਆ ਹੋਇਆ ਹੈ, ਸਾਰੇ ਆਪਣੇ ਆਪਣੇ ਮਾਰਗ ਤੇ ਤੂੰ ਹੇ ਰੱਬਾ ਤੂੰ ਸਾਰਿਆਂ ਨੂੰ ਪਾ ਦਿੱਤਾ ਹੈ ਤੇ ਸਾਰੇ ਉਸੀ ਮਾਰਗ ਤੇ ਚੱਲ ਰਹੇ ਨੇ। ਹੁਣ ਇੱਥੇ ਕਹਿ ਰਿਹਾ ਕਰ ਕਿਰਪਾ ਜਿਨ ਨਾਮ ਲਾਈਐ ਹੈ, ਸੇ ਹਰ ਹਰ ਸਦਾ ਧਿਆਵੈ ਹੈ। ਹੁਣ ਕਹਿੰਦੇ ਨੇ ਕਰ ਕਿਰਪਾ, ਤੇਰੀ ਕਿਰਪਾ ਉਸ ਅਕਾਲ ਪੁਰਖ ਰੱਬ ਪਰਮੇਸ਼ਰ ਪਰਮਾਤਮਾ, ਪਰਮਾਤਮਾ ਕਹਿ ਰਹੇ ਹਾਂ ਆਪਾਂ ਵੈਸੇ ਉਹ ਸ਼ਬਦ, ਉਸ ਰੱਬ ਦੀ, ਖੁਦਾ ਦੀ ਗੱਲ ਕਰਦੇ ਨੇ। ਕਹਿੰਦੇ ਕਰ ਕਿਰਪਾ, ਤੇਰੀ ਕਿਰਪਾ ਅੰਦਰ, ਕਰ ਦਾ ਮਤਲਬ ਹੈ ਕਰ ਕਿਰਪਾ ਦੇ ਵਿੱਚ ਸ਼ਾਇਰੀ ਹੈ, ਤੇਰੀ ਕਿਰਪਾ ਦੇ ਅੰਦਰ ਜੋ ਜਿਵੇਂ ਪਹਿਲੇ ਨਾ ਤਿਵੇਂ ਚਲਾਵੇ, ਜਿਵੇਂ ਚੱਲ ਰਿਹਾ ਹੈ ਉਹਨੂੰ ਕਿਰਪਾ ਹੀ ਕਹਿ ਰਹੇ ਨੇ। ਜਿਨ ਨਾਮ, ਜਿਨ੍ਹਾਂ ਨੂੰ ਇਸ ਗੇਮ ਦੀ ਸਮਝ ਆ ਗਈ, ਨਾਮ ਪ੍ਰਾਪਤ ਹੋ ਗਿਆ, ਜਿਨ ਨਾਮ ਲਾਈਐ ਹੈ, ਇਸ ਨਾਮ ਦੇ ਵਿੱਚ ਆ ਗਏ, ਜਿਨ੍ਹਾਂ ਨੂੰ ਇਹ ਗੱਲ ਸਮਝ ਆ ਗਈ, ਸਦਾ ਹਰ ਧਿਆਵੈ, ਉਹ ਫਿਰ ਉਸੀ ਹਰ ਨੂੰ, ਜਿਵੇਂ ਤੂੰ ਚਲਾਵੇ ਵਾਲੀ ਗੱਲ, ਉਸੀ ਹਰ ਨੂੰ ਧਿਆਉਂਦੇ ਨੇ, ਹਮੇਸ਼ਾ ਇਹੀ ਯਾਦ ਰੱਖਦੇ ਨੇ ਵੀ ਉਹਦਾ ਗੁਣ ਹੈ, ਹਮੇਸ਼ਾ ਉਹਨੂੰ ਯਾਦ ਰੱਖਦੇ ਨੇ। ਫਿਰ ਅੱਗੇ ਕਹਿੰਦੇ ਨੇ ਜਿਸਨੂੰ ਕਥਾ ਸੁਣਾਈਏ ਆਪਣੀ, ਸੇ ਗੁਰੂ ਦੁਆਰੇ ਸੁਖ ਪਾਵੈ, ਕਹੇ ਨਾਨਕ ਸੱਚੇ ਸਾਹਿਬ ਜਿਉ ਭਾਵੈ ਤਿਵੇਂ ਚਲਾਵੈ। ਹੁਣ ਦੇਖੋ ਇੱਥੇ ਬੜੀ ਖੂਬਸੂਰਤ ਗੱਲ ਗੁਰੂ ਸਾਹਿਬ ਨੇ ਕੀਤੀ, ਜਿਸ ਨੂੰ ਕਥਾ ਸੁਣਾਈਏ, ਜਿਸ ਨੂੰ ਕਥਾ ਕਿਹੜੀ, ਇਹ ਜਿਹੜੀ ਹੁਣ ਦੋ ਪੰਕਤੀਆਂ ਦੇ ਵਿੱਚ, ਦੋ ਪਦਿਆਂ ਦੇ ਵਿੱਚ ਗੁਰੂ ਸਾਹਿਬ ਨੇ ਦਿੱਤੀ ਹੈ, ਇਹ ਇਹ ਕਥਾ ਜਦੋਂ ਕਿਸੇ ਨੂੰ ਸੁਣਾਈਏ, ਸੇ ਗੁਰੂ ਦੁਆਰੇ ਸੁਖ ਪਾਵੇ। ਹੁਣ ਇਸੀ ਚੀਜ਼ ਨੂੰ ਇਵੈਲੂਏਟ ਕਰਕੇ ਗੁਰੂ ਦੁਆਰੇ ਬੜੀ ਇੰਪੋਰਟੈਂਟ ਵਰਡ ਇੱਥੇ ਆ ਗਿਆ, ਅੱਖਰ ਆ ਗਿਆ, ਗੁਰੂ ਦੁਆਰੇ, ਗੁਰੂ ਤੋਂ, ਹਾਂ ਜੀ ਮਾਫ ਕਰਨਾ, ਬਿਲਕੁਲ ਠੀਕ, ਮੈਂ ਗੁਰੂ ਦੁਆਰੇ ਬੋਲ ਰਿਹਾ ਸੀਗਾ, ਗੁਰਦੁਆਰਾ, ਜਿਹੜਾ ਗੁਰਦੁਆਰੇ, ਜਿਹੜਾ ਗੁਰੂ ਤੋਂ ਮਿਲਿਆ ਹੋਇਆ ਗੁਰ ਹੈ, ਉਸ ਦੇ ਦੁਆਰਾ
ਗੁਰੂ ਨਹੀਂ ਹੈ ਜੀ, ਗੁਰ ਹੈ, ਗੁਰਦੁਆਰੇ।
ਇੱਕ ਇੱਕ ਦੁਆਰਾ ਵੈਸੇ ਹਿੰਦੀ ਦਾ ਵਰਡ ਹੈ, ਪਰ ਅਸੀਂ ਪੰਜਾਬੀ ਚ ਦੁਆਰੇ ਕਹਿ ਰਹੇ ਹਾਂ। ਇੱਥੇ ਦੁਆਰੇ ਰਾਰੇ ਨੂੰ ਦੁ- ਦੁਲੈਂਕੜਾਂ ਨੇ ਉੱਪਰ, ਇਸ ਕਰਕੇ ਦੁਆਰਾ ਹੋ ਗਿਆ ਨਾ। ਸੋ ਗੁਰਦੁਆਰੇ
ਇਹ ਵੀਰ ਜੀ ਦੁਆਰੇ ਇੱਥੇ ਉਹ ਗਿਆਨ ਵਾਲਾ ਆ ਗਿਆ ਨਾ, ਅਹ ਦੁਆਰੇ ਮਾਨੇ ਅਹ ਤੇਰੇ ਤੋਂ ਜਾਂ ਉਹਦੇ ਤੋਂ, ਉਹ ਹੋ ਗਿਆ ਨਾ।
ਜੀ ਮੈਂ ਉਹੀ ਉਹੀ ਜੀ ਮੈਂ ਉਹੀ
ਤੇ ਜਾਂ ਇੱਕ ਇੱਕ ਦੁਆਰ ਦੁਆਰਾ ਜਿਹੜਾ ਗੁਰਦੁਆਰਾ ਕਹਿੰਦੇ ਆ, ਉਹ ਬੂਹੇ ਵਾਲਾ ਦੁਆਰਾ ਵੀ ਹੋ ਸਕਦਾ ਹੈ,
ਨਹੀਂ ਨਹੀਂ, ਉਹ ਇੱਥੇ ਦੇਖੋ ਨਾ, ਨਹੀਂ ਨਹੀਂ, ਉਹ ਉਹ ਇੱਥੇ ਨਹੀਂ ਆ ਰਿਹਾ।
ਹਨਾ?
ਵੈਸੇ ਵੀ ਗੁਰਦੁਆਰਾ ਤੇ ਦੁਆਰਾ ਥੋੜਾ ਜਿਹਾ ਪ੍ਰੋਨਾਂਸੀਏਸ਼ਨ ਦੇ ਵਿੱਚ ਵੀ ਫਰਕ ਹੈਗਾ, ਤੇ ਮੈਨੂੰ ਲੱਗਦਾ ਸ਼ਾਇਦ ਪੰਜਾਬੀ ਜਿਹੜੇ ਜਾਣਦੇ ਨੇ ਉਹਦੀ ਲਿਖਾਈ 'ਚ ਵੀ ਸ਼ਾਇਦ ਕੁਝ ਫਰਕ ਹੈ, ਮੈਨੂੰ ਇੰਨਾ ਨਹੀਂ ਪਤਾ।
ਹਾਂ ਜੀ
ਪਰ ਇੱਥੇ ਜਿਹੜਾ ਹੈਗਾ ਨਾ, ਕਿਉਂਕਿ ਸੁਣਾਈਏ ਆ ਗਿਆ ਨਾ ਉੱਪਰ, ਕਥਾ ਸੁਣਾਈਏ ਆਪਣੀ, ਸੇ ਸੇ ਗੁਰਦੁਆਰੇ ਸੁਖ ਪਾਵੇ।
ਜੀ ਹਾਂਜੀ
ਗੁਰੂ ਤੋਂ ਗੁਰ ਤੋਂ ਮਿਲਿਆ ਜਦੋਂ ਕੁਛ ਤੇ ਉਹਦੇ ਉਹਦੇ ਦੁਆਰਾ, ਜਾਂ ਐਵੇਂ ਆਪਾਂ ਅੰਗਰੇਜ਼ੀ ਦਾ ਜੇ ਵਰਡ ਯੂਜ਼ ਕਰੀਏ through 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 intellectual powers, through informative, ਮੈਨੂੰ ਕੀ ਮਿਲਿਆ?
through through ਜੀ ਜੀ
ਸੁੱਖ, ਮੈਨੂੰ ਸੁੱਖ ਮਿਲ ਗਿਆ।
ਹਾਂਜੀ
ਇੱਥੇ ਦੁਆਰੇ ਦਾ ਮਤਲਬ ਹੈ ਥਰੂ, ਥਰੂ ਇਹਦੇ ਥਰੂ, ਗੁਰ ਦੇ ਥਰੂ, ਵਿਜ਼ਡਮ ਦੇ ਥਰੂ ਜਿਹੜੀ ਮੈਨੂੰ ਗੁਰੂ ਤੋਂ ਮਿਲੀ।
ਜੀ
ਅੱਜ ਜਿਹੜੀ ਮੈਨੂੰ ਵਿਜ਼ਡਮ ਮਿਲ ਰਹੀ ਹੈ ਗੁਰਬਾਣੀ ਤੋਂ ਮਿਲ ਰਹੀ ਹੈ।
ਹਮ
ਠੀਕ ਹੈ ਜੀ। ਸੋ ਇੱਥੇ ਕਹਿ ਰਹੇ ਨੇ ਗੁਰੂ ਦੁਆਰ, ਗੁਰੂ ਗੁਰਦੁਆਰੇ ਸੁਖ ਪਾਵੇ। ਮਾਫ਼ ਕਰਨਾ, ਮੈਂ ਫਿਰ ਗੁਰੂ ਦੁਆਰਾ ਬੋਲ ਰਿਹਾ ਸੀ। ਗੁਰਦੁਆਰੇ ਸੁਖ ਪਾਵੇ, ਕਹੇ ਨਾਨਕ ਸੱਚੇ ਸਾਹਿਬ ਜਿਉ ਭਾਵੈ ਤਿਵੇਂ ਚਲਾਵੇ। ਹੁਣ ਕਹਿ ਰਹੇ ਉਸੇ ਤਰ੍ਹਾਂ ਸੇਮ ਉਸੇ ਗੱਲ ਨੂੰ ਫਿਰ ਨਾਨਕ ਜੀ ਆਪਣਾ ਨਾਮ ਲੈ ਕੇ ਕਹਿ ਰਹੇ ਨੇ ਸੱਚੇ ਸਾਹਿਬ, ਉਸੀ ਸੱਚੇ ਨੂੰ ਜਿਹੜਾ ਅਹ, ਸੁਆਮੀ ਹੈ ਸਾਡਾ, ਜਿਵੇਂ ਚਲਾ ਰਿਹਾ ਹੈ ਉਹਨੂੰ ਹੀ ਸੰਬੋਧਨ ਹੋ ਕੇ ਜਿਉ ਭਾਵੈ ਤਿਵੇਂ ਚਲਾਵੇ। ਜਿਵੇਂ ਉਹਨੇ ਉਹ ਮਾਰਗ ਬਣਾ ਦਿੱਤਾ ਹੈ, ਜਿਸ ਮਾਰਗ ਤੇ ਸਾਨੂੰ ਚਲਾ ਰਿਹਾ ਹੈ, ਉਹ ਜਿਵੇਂ ਉਹਨੂੰ ਭਾ ਰਿਹਾ ਉਵੇਂ ਉਹ ਸਾਨੂੰ ਚਲਾ ਰਿਹਾ ਹੈ। ਸੋ ਇੱਕ ਪਦਾ ਇੱਥੇ ਤੱਕ ਮੈਂ ਹਲੇ ਆਪਣੇ ਵਿਰਾਮ ਕਰ ਲੈਣਾ, ਬਾਕੀ ਜੇ ਕਿਸੇ ਨੇ ਕੁਝ ਦੱਸਣਾ ਹੈ ਤਾਂ ਜੀ।
ਜੀ ਵੀਰ ਜੀ, ਜੇਕਰ ਕਿਸੇ ਵੀਰ ਭੈਣ ਨੇ ਅ, ਵਿਆਖਿਆ ਇਸ ਪਦੇ ਦੀ ਕਰਨੀ ਹੈ ਤੇ ਧੰਨਵਾਦ ਹੈ। ਅਮਨਜੋਤ ਭੈਣ ਜੀ ਦੀ ਐਪਰੀਸੀਏਸ਼ਨ ਆਈ ਹੈ।
ਠੀਕ ਹੈ ਜੀ, thank you.
ਜੇਕਰ ਕਿਸੇ ਨੇ ਆਪਣੀ ਕੋਈ ਵਿਆਖਿਆ ਜਾਂ ਕੋਈ ਸਾਂਝ ਪਾਣੀ ਹੈ ਤਾਂ ਜ਼ਰੂਰ ਕਰੋ ਜੀ। ਵੀਰ ਜੀ, ਮੈਂ ਥੋੜਾ ਜਿਹਾ ਵੋਕੈਬਲਰੀ ਚੇਂਜ ਕਰਦੇ ਹੋਏ ਬੋਲਾਂਗੀ, ਬਾਕੀ ਮੇਰੀ ਪੂਰੀ ਸਹਿਮਤੀ ਹੈ ਵਿਆਖਿਆ ਨਾਲ, ਸਿਰਫ ਵੋਕੈਬਲਰੀ 'ਚ ਡਿਫਰੈਂਸ ਹੈ ਮੇਰੀ ਥੋੜਾ ਜਿਹਾ ਜਿਹੜਾ ਕਿ ਹੁੰਦਾ ਰਹਿੰਦਾ ਹੀ ਹੈ ਤੁਹਾਡੇ ਨਾਲ, ਉਹ ਉਹੀ ਹੈ ਕਿ ਕਿੱਥੇ ਗਿਆ, ਜਿਵ ਤੂੰ ਚਲਾਏ
ਅੱਛਾ ਠੀਕ ਹੈ ਜੀ, ਕੋਈ ਗੱਲ ਜੀ। ਜੀ, ਜੀ। ਹੂੰ
ਤਿਵੇਂ ਚਲਾ ਚੱਲਹਿ।
ਹੂੰ
ਹੁਣ ਇੱਥੇ ਤੂੰ ਕੌਣ ਹੈ?
ਹੂੰ
ਜਿਵ ਤੂੰ ਚਲਾਏ ਤਿਵ ਚੱਲ ਚੱਲਹਿ, ਸੁਆਮੀ ਹੋਰ ਹੋਰ ਕਿਆ ਜਾਣਾ ਗੁਣ ਤੇਰੇ।
ਹੂੰ ਕਿਆ ਜਾਣਾ ਗੁਣ ਤੇਰੇ।
ਹਾਂਜੀ, ਗੁਣ ਤੇਰੇ। ਤੇ ਇਹ ਇੱਥੇ ਇੱਥੇ ਤੂੰ ਕੌਣ ਹੈ ਜਿਹੜਾ ਚਲਾ ਰਿਹਾ ਹੈ?
ਇੱਥੇ ਤੁਸੀਂ ਕੀ ਅ, ਵਿਆਖਿਆ ਕੀਤੀ ਕਿ ਕੌਣ ਹੈ ਤੂੰ, ਉਹ ਪਰ, ਪਰਮੇਸ਼ਰ ਹਨਾ।
ਹੂੰ।
ਤੇ ਮੇਰਾ ਮੰਨਣਾ ਹੈ ਕਿ ਤੂੰ ਕੌਣ, ਤੂੰ ਉਹ ਜਿਹੜਾ ਅਹ, ਮੇਰਾ ਵਿਵੇਕ, ਮੇਰੀ ਸੋਝੀ, ਮੇਰਾ ਗਿਆਨ।
ਹੂੰ। ਹੂੰ ਹੂੰ।
ਮੇਰੇ ਅਕੋਰਡਿੰਗ ਮੈਨੂੰ ਇੰਜ ਲੱਗਦਾ ਕਿ ਉਹੀ ਹੈ ਜਿਹੜਾ ਮੈਨੂੰ ਚਲਾਉਂਦਾ ਹੈ। ਮੇਰੇ ਗਿਆਨ ਨੇ ਕਿਹਾ ਕਿ ਮੈਂ ਇਸ ਵਿਆਖਿਆ ਨੂੰ ਅੱਗੇ ਕਰਾਂ ਤੇ ਮੈਂ ਇਮੀਡੀਏਟ ਬੋਲਣ ਲੱਗ ਪਈ। ਇਸ ਤੋਂ ਇਲਾਵਾ ਤੇ ਮੈਨੂੰ ਹੋਰ ਕੀ ਨਹੀਂ ਚਲਾਣਾ ਹੈ। ਬਾਕੀ ਕ੍ਰੀਏਟਰ ਹੈ ਜਿਹੜਾ ਮੈਨੂੰ ਕ੍ਰੀਏਟ ਕਰ ਚੁੱਕਾ ਹੈ, ਹਨਾ। ਤੇ ਇਸੇ ਦੇ ਨਾਲ ਰਿਲੇਟ ਲੈ ਕੇ ਜੇ ਮੈਂ ਅੱਗੇ ਚੱਲਾਂਗੀ ਤੇ ਜਿਵ ਤੂੰ ਚਲਾਹੈ ਤਿਵੇਂ ਚੱਲੋ ਜਿਨਾ ਮਾਰਗ ਪਾਵੈ। ਹੁਣ ਮੇਰੇ ਗਿਆਨ ਮਤਲਬ ਹਰ ਬੰਦੇ ਨੂੰ ਜਿਹੜਾ ਵੀ ਪੜ੍ਹ ਰਿਹਾ ਹੈ, ਜਿੰਨਾ ਮਾਰਗ ਪਾਵੈ, ਹੁਣ ਜਿਵੇਂ ਤੂੰ ਕਹੇਗਾ ਉਵੇਂ ਚੱਲੇਗਾ ਹਰ ਬੰਦਾ, ਜਿਹਨੂੰ ਜਿੱਧਰ ਮਾਰਗ ਮਿਲ, ਜ- ਉਹਦੇ ਦਿਮਾਗ ਨੇ ਕਿਹਾ, ਉਹਦੇ ਗਿਆਨ, ਉਹਦੀ ਸੋਝੀ ਨੇ ਕਿਹਾ, ਵਿਵੇਕ ਨੇ ਕਿ ਤੂੰ ਇਸ ਰਾਹ ਚੱਲ ਪੈ ਤੇ ਉਸ ਰਾਹ ਚੱਲ ਪਏਗਾ। ਤੇ ਜਿਹੜੇ ਪੁੱਠੇ ਰਾਹ ਤੁਰ ਪੈਂਦੇ ਨੇ ਉਹ ਮਾਇਆ ਵਿੱਚ ਉਲਝੇ ਪੁੱਠੇ ਰਾਹ ਚਲੇ ਜਾਂਦੇ ਨੇ। ਉਹਦੇ ਬਾਅਦ ਕਿਰਪਾ ਜਿਨ ਨਾਮ ਲਾਹੇ ਲਾਈਐ ਸੇ ਹਰਿ ਹਰਿ ਸਦਾ ਧਿਆਵੈ। ਕਿਰਪਾ ਕਿਹੜੀ? ਕਰ ਕਿਰਪਾ, ਕਿਰਪਾ ਕਿਹਨੇ ਕਰਨੀ? ਫੇਰ ਉਹੀ ਆਪਣਾ ਦਿਮਾਗ, ਆਪਣੇ ਵਿਵੇਕ, ਆਪਣੇ ਗਿਆਨ ਨੇ, ਸੋਝੀ ਨੇ ਕਿਰਪਾ ਕਰਨੀ ਹੈ। ਜਦ ਤੱਕ ਅਸੀਂ ਆਪਣਾ ਅੰਤਰ ਨਹੀਂ ਜਗਾਵਾਂਗੇ ਕਿ ਮੈਂ ਇਸ ਇਹ ਹੁਣ ਇਸ ਪਾਸੇ ਚੱਲਣਾ ਹੈ, ਮੈਂ ਇਸ ਰਾਹ ਉੱਤੇ ਤੁਰਨਾ ਹੈ, ਆਪਣੇ ਆਪ ਨੂੰ ਪੱਕਾ ਕਰਨਾ ਹੈ, ਤਾਂ ਮੈਂ ਉਸ ਪਾਸੇ ਤੁਰ ਸਕਦੀ ਹਾਂ ਹਰੀ ਦੇ ਪਾਸੇ। ਹਰੀ ਕੌਣ? ਸੱਚਾ ਗਿਆਨ। ਸਦਾ ਧਿਆਈਏ, ਉਹਨੂੰ ਹਰ ਵੇਲੇ ਹੀ ਯਾਦ ਰੱਖਣਾ ਹੈ, ਸਦਾ ਸਦਾ ਧਿਆਈਏ। ਠੀਕ ਹੈ ਨਾ ਵੀਰ ਜੀ? ਮੈਂ ਕੱਲੀ ਬੋਲੀ ਜਾ ਰਹੀ, ਮੇਰੀ ਆਵਾਜ਼ ਆ ਰਹੀ ਹੈ ਜੀ?
ਜੀ। ਨਹੀਂ ਨਹੀਂ, ਆ ਰਹੀ ਆ ਰਹੀ ਹੈ, ਤੁਹਾਡੀ ਆਵਾਜ਼ ਆ ਰਹੀ ਹੈ।
ਜੀ।
ਦੇਖੋ, ਇੱਥੇ ਜਿਹੜਾ ਤੁਸੀਂ ਅ, ਉੱਪਰ ਮੈਂ ਕਿਹਾ ਸੀਗਾ ਨਾ ਵੀ ਇਹ, ਕਿਉਂਕਿ ਨਾ ਸਾਡੇ ਅ, ਮੈਂ ਵੀ ਵੈਸੇ ਅ, ਜਿਵੇਂ ਤੁਸੀਂ ਕਰ ਰਹੇ ਹੋ ਨਾ, ਇਸ ਤਰ੍ਹਾਂ ਹੀ ਅਰਥ ਕਰਦਾ ਮੈਂ, ਪਰ ਇੱਥੇ ਜਿਹੜਾ ਉੱਪਰ ਹੈ ਨਾ, ਜਿਉਂ ਤੂੰ ਚਲਾਏ ਤਿਵ ਚੱਲੇ ਸੁਆਮੀ, ਇੱਥੇ ਸੁਆਮੀ ਦੀ ਜਿਹੜੀ ਇੰਪੋਰਟੈਂਸ ਹੈ ਨਾ, ਸੁਆਮੀ ਦੇ ਜਦੋਂ ਸੁਆਮੀ ਕਹਿਤਾ ਤੇ ਇਹਦਾ ਮਤਲਬ ਹੈ ਇਹ ਥਰਡ ਐਂਟੀਟੀ ਦੀ ਗੱਲ ਹੋ ਰਹੀ ਹੈ, ਥਰਡ ਐਂਟੀਟੀ ਦੀ ਗੱਲ ਹੋ ਰਹੀ।
ਥਰਡ ਕਿਹੜੀ ਥਰਡ ਆਇਡੈਂਟੀਟੀ ਕਿਹੜੀ ਫਿਰ ਉਹ ਦੱਸੋ ਮੈਨੂੰ।
ਹਾਂ, ਮੈਂ ਉਹੀ ਦੱਸ ਰਿਹਾ ਸੀ ਨਾ ਸਟਾਰਟਿੰਗ ਵਿੱਚ, ਜਿਵੇਂ ਮੈਂ ਕਿਹਾ ਥਰਡ ਐਂਟੀਟੀ ਕਿਹੜੀ? ਥਰਡ ਐਂਟੀਟੀ ਉਹ ਵਾਲੀ ਜਿਹੜੀ ਸਾਡੀ ਇੱਕ ਪੁਰਾਤਨ ਮਤ ਨੇ ਬਾਹਰ ਖੜੀ ਕੀਤੀ ਹੋਈ ਹੈ ਨਾ, ਪੁਰਾਤਨ ਰੀਤੀ ਰਿਵਾਜਾਂ ਸਾਡੇ ਤੇ ਪੰਜ ਚਾਰ ਪੰਜ ਹਜ਼ਾਰ ਸਾਲ ਤੋਂ ਇੱਕ ਮੱਤ ਸਾਡੇ ਤੇ ਹਾਵੀ ਹੈ, ਜਿਹੜੀ ਕਹਿੰਦੀ ਹੈ ਵੀ ਇਹ ਵਾਲਾ ਭਗਵਾਨ ਹੈ, ਇਹ ਮੂਰਤੀ ਹੈ, ਇਹ ਐਵੇਂ ਕਰਾਂਗੇ ਤੇ ਉਹ ਇਸ ਤਰ੍ਹਾਂ ਹੋ ਜਾਏਗਾ, ਜੇ ਮੈਂ ਉਹਨੂੰ ਖੁਸ਼ ਕਰਾਂਗਾ ਸਵੇਰੇ ਉੱਠ ਕੇ ਤੇ ਉਹ ਮੇਰੇ ਤੇ ਪ੍ਰਸੰਨ ਰਹੇਗਾ।
ਹਾਂ ਹਾਂ ਜੀ।
ਉਹ ਥਰਡ ਆਇਡੈਂਟੀਟੀ ਐਂਟੀਟੀ ਨੂੰ ਗੁਰੂ ਸਾਹਿਬ ਨੇ ਇੱਕ ਬਲੈਂਕ ਹੋਲ, ਬਲੈਂਕ ਬਲੈਕ ਨਹੀਂ ਕਰਿਆ, ਬਲੈਂਕ ਹੋਲ ਦੇ ਵਿੱਚ ਖੜਾ ਕਰਕੇ ਉਹਨੂੰ ਕਹਿ ਰਹੇ ਨੇ, ਸੁਣਾ ਮੈਨੂੰ ਰਹੇ ਨੇ ਉਹ ਚਲਾਕ ਪੰਡਤ ਨੂੰ ਵੀ ਤੂੰ ਜਿਵੇਂ ਕਹਿੰਦਾ ਉਸ ਤਰ੍ਹਾਂ ਨਹੀਂ ਹੈ, ਇਹ ਇਸ ਤਰ੍ਹਾਂ ਹੈ ਜਿਵੇਂ ਉਹ ਚਲਾ ਰਿਹਾ ਹੈ। ਦੇਖੋ ਨਾ, ਮੈਂ ਸਟਾਰਟਿੰਗ ਵਿੱਚ ਕਹਿ ਰਿਹਾ ਉਹਦਾ,
ਤੇ ਸਵਾਮੀ ਸਵਾਮੀ ਫਿਰ ਕਿਹਨੂੰ ਕਿਹਾ ਗਿਆ, ਇਹ ਗੱਲ ਰਹਿ ਗਈ ਵੀਰ ਜੀ।
ਸੁਣੋ, ਮੈਂ ਉਹ ਉਹੀ ਐਕਸਪਲੇਨ ਕਰ ਰਿਹਾ। ਸਵਾਮੀ ਕਿਹਨੂੰ ਕਿਹਾ ਨਾ, ਸਵਾਮੀ ਕਿਹਾ ਬਲੈਂਕ ਹੋਲ, ਉੱਥੇ ਬਲੈਂਕ ਹੋਲ ਇਕੱਠਾ ਕਰ ਦਿੱਤਾ, ਜਿਹੜਾ ਸਟਾਰਟਿੰਗ ਵਿੱਚ ਮੈਂ ਕਿਹਾ ਸੀ ਨਾ, ਜਿਹੜਾ ਨਿਰਾਕਾਰ ਹੈ, ਜਿਹੜਾ ਸਵੈੰਭੂ ਹੈ,
ਕ੍ਰੀਏਟਰ।
ਕ੍ਰੀਏਟਰ ਹੈ, ਉਹ ਅਕਾਲ ਪੁਰਖ ਹੈ, ਹੁਣ ਉਹਨੂੰ ਕਹਿ ਰਹੇ ਨੇ।
ਹਾਂ,
ਪਰ ਇੱਕ ਪੁਰਾਤਨ ਮਤ ਜਿਹੜਾ ਸਮਾਜ ਹੈ ਉਹ ਬਾਹਰ ਕਿਤੇ ਖੜਾ ਕਰ ਰਿਹਾ ਸੀਗਾ, ਉਹਨੇ ਰੇਖਾ ਕਿਤ ਕਰਤਾ ਸੀ।
ਉਹ ਉਹਦਾ ਅਸਤਿਤਵ ਦਿੰਦਾ ਸਾਨੂੰ, ਉਹ ਜਿਹੜਾ ਮਤ ਸਾਨੂੰ ਅਸਤਿਤਵ ਦਿੰਦਾ ਹੈ।
ਹਾਂ, ਤੇ ਇੱਥੇ
ਹਾਂ
ਹਾਂ ਇੱਥੇ ਉਹਦੇ ਸੁਆਮੀ ਨੂੰ ਪਕੜ ਕੇ ਕਹਿ ਕਹਿ ਦਿੱਤਾ ਵੀ ਜਿਹੜਾ ਤੂੰ ਸੁਆਮੀ ਮੰਨਦਾ ਉਸ ਤਰ੍ਹਾਂ ਨਹੀਂ, ਇਸ ਤਰ੍ਹਾਂ ਦਾ ਜਿਹੜਾ ਸੁਆਮੀ ਹੈ ਜਿਹੜਾ ਚਲਾਵੇ ਤਿਵ ਚੱਲੇ, ਜਿਵੇਂ ਚਲਾ ਰਿਹਾ ਉਵੇਂ ਹੀ ਚੱਲਣਾ ਹੈ, ਤੇਰੇ ਕਹਿਣ ਨਾਲ ਤੇਰੇ ਕੀਤੇ ਦੇ ਨਾਲ ਕੁਛ ਨਹੀਂ ਹੋਣਾ।
ਹਾਂ ਹਾਂ।
ਜਿਵੇਂ ਸਾਨੂੰ ਆਦਤ ਪਾਈ ਹੋਈ ਹੈ ਨਾ ਉਸ ਪੁਰਾਤਨ ਮਤ ਨੇ ਵੀ ਸਵੇਰੇ ਤੁਸੀਂ ਉੱਠੋ, ਪਹਿਲੇ ਉਹਨੂੰ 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 ਤੁਸੀਂ ਰਿਸਾਈਟ ਕਰੋ, ਉਹਦਾ ਤੁਸੀਂ ਉਹਦੇ ਤੋਂ ਮੰਗੋ, ਉਹਦੇ ਤੋਂ ਕਿਰਪਾ ਮੰਗੋ, ਉਹਦੇ ਤੋਂ ਜੋ ਵੀ ਜੋ ਵੀ ਇੱਕ ਅਹ ਵਿਧੀ ਚਲਦੀ ਆ ਰਹੀ ਹੈ ਉਸ ਵਿਧੀ ਦੇ ਪ੍ਰਕਰਨ ਦੇ ਵਿੱਚ ਚੱਲ ਕੇ ਸਾਨੂੰ ਕਿਤੇ ਨਾ ਕਿਤੇ ਉਸ ਤਰ੍ਹਾਂ ਸਾਡਾ ਮੈਂਟਲ ਸੈੱਟ ਕੀਤਾ ਗਿਆ।
ਹਾਂਜੀ ਜੀ।
ਇੱਥੇ ਗੁਰੂ ਸਾਹਿਬ ਸਾਨੂੰ ਮੈਨੂੰ ਹੌਸਲਾ ਦੇ ਰਹੇ ਨੇ, ਮੈਨੂੰ ਤਾਕਤ ਦੇ ਰਹੇ ਨੇ, ਕੀ ਕਹਿ ਕੇ ਵੀ ਉਸ ਸੁਆਮੀ ਦੀ, ਜਿਸ ਸੁਆਮੀ ਦੀ ਤੂੰ ਗੱਲ ਕਰਦਾ ਉਹ ਤਾਂ ਚੱਲੇ, ਜਿਵੇਂ ਚਲਾ ਰਿਹਾ ਉਵੇਂ ਹੀ ਚੱਲਣਾ ਸਾਰਿਆਂ ਨੇ, ਕਿਸੇ ਦੀ ਆਪਣੀ ਕੋਈ ਵਿਸਾਖ ਨਹੀਂ ਹੈ ਵੀ ਤੂੰ ਕੁਝ ਕਹੇਂਗਾ ਤਾਂ ਕੁਝ ਰੱਬ ਕਰੇਗਾ, ਜਾਂ ਤੂੰ ਕਹਿ ਰਿਹਾ ਵੀ ਮੇਰੇ ਤੋਂ ਖੁਸ਼ ਹੋ ਜਾਏਗਾ ਰੱਬ, ਮੈਂ ਇਹ ਕੰਮ ਕਰਾਂਗਾ।
ਜੀ ਬਿਲਕੁਲ।
ਉਹ ਕਹਿੰਦੇ ਜਿਵੇਂ ਉਹ ਕਰ, ਜਿਵੇਂ ਉਹਨੇ ਚਲਾਣਾ ਸੀ ਉਵੇਂ ਉਹ ਚਲਾ ਰਿਹਾ ਹੈ। ਸੋ ਇੱਥੇ ਉਹ ਸੁਆਮੀ ਖੜਾ ਕੀਤਾ ਹੈ। ਠੀਕ ਹੈ ਭੈਣ ਜੀ, ਕਲੀਅਰ ਹੈ?
ਠੀਕ ਠੀਕ, ਹਾਂਜੀ ਵੀਰ ਜੀ, ਠੀਕ ਹੋ ਗਿਆ ਜੀ।
ਠੀਕ ਹੈ, ਬਹੁਤ ਬਹੁਤ ਵਧੀਆ।
ਅੱਗੇ ਚੱਲੋ ਜੀ।
ਠੀਕ ਹੈ ਜੀ। ਹੁਣ ਅੱਗੇ ਕਹਿ ਰਹੇ ਨੇ ਇਹ ਸੁਹੇਲਾ ਸ਼ਬਦ ਸੁਹਾਵਾ, ਸ਼ਬਦੋ ਸੁਹਾਵਾ ਸਦਾ ਸੁਹੇਲਾ ਸਤਿਗੁਰੂ ਸੁਣਾਇਆ।
ਜੀ।
ਹੁਣ ਕਹਿੰਦੇ ਨੇ ਅ ਅ ਮੇਰੇ ਖਿਆਲ ਨਾਲ ਪਾਇਆ, ਹਾਂ ਅਗਲੇ ਅਗਲੇ ਦੋ ਪੰਕਤੀਆਂ ਫਿਰ ਬਾਅਦ ਚ ਕਰਦੇ ਹਾਂ। ਹੁਣ ਇਹ ਸੁਹੇਲਾ, ਸੁਹੇਲਾ ਮਤਲਬ ਆਪਾਂ ਪਹਿਲਾਂ ਵੀ ਵਿਚਾਰ ਕਰ ਚੁੱਕੇ ਆ, ਚੰਗੇ ਗੁਣਾਂ ਦੀ ਗਾਇਨ ਕਰਨਾ, ਚੰਗੇ ਗੁਣਾਂ ਨੂੰ ਅਹ ਗਾਣਾ, ਪੋਜ਼ਿਟਿਵਿਟੀ ਨਾਲ ਗਾਣਾ, ਉਹ ਸੁਹੇਲਾ ਹੋ ਗਿਆ, ਵਡਿਆਈਆਂ ਕਰਨੀਆਂ, ਹਨਾ। ਆਪਾਂ ਥੋੜੇ ਦਿਨ ਪਹਿਲਾਂ ਹੀ ਵਿਚਾਰ ਕੀਤਾ ਸੀ। ਇਹ ਸ਼ਬਦ ਸੁਹਾਵਾ, ਇਹ ਸੁਹੇਲੇ ਜਦੋਂ ਗਾ ਰਹੇ ਹਾਂ ਅਸੀਂ ਤੇ ਮੈਨੂੰ ਉਹ ਸੁਹਾਉਂਦੇ ਨੇ, ਮੈਨੂੰ ਉਹ ਅਹ ਪਸੰਦ ਨੇ, ਇਹੀ ਪਸੰਦ ਨੇ। ਹੁਣ ਅੱਗੇ ਉਹਨੂੰ ਫਿਰ ਉਹਨੂੰ ਦੂਜੇ ਸ਼ਬਦਾਂ 'ਚ ਕਹਿ ਰਹੇ ਨੇ, ਸ਼ਬਦੋ ਸੁਹਾਵਾ ਸਦਾ ਸੁਹੇਲਾ। ਉਹੀ ਸ਼ਬਦ ਸੁਹਾਵੇ ਨੇ ਜਿਹੜੇ ਸਦਾ ਸੁਹੇਲੇ ਨੇ, ਜਿਹੜੇ ਨਿਰੰਤਰ ਚੱਲ ਰਹੇ ਨੇ ਸਦਾ। ਹੁਣ ਉਹ ਕੀ ਕਹਿ ਰਹੇ ਨੇ? ਸਤਿਗੁਰੂ ਸੁਣਾਇਆ, ਸੱਚੇ ਗੁਰੂ ਨੇ ਮੈਨੂੰ ਸੁਣਾਇਆ, ਉਹਨੇ ਸੁਹੇਲੇ ਗਾਏ ਮੈਨੂੰ ਸੁਣਾਏ। ਸਤਿਗੁਰੂ ਸੁਣਾਇਆ, ਜਿਹੜਾ ਸੱਚਾ ਗੁਰੂ, ਟਰੂ ਮਾਸਟਰ, ਟਰੁਥਫੁਲਨੈਸ ਕਹਿ ਲਓ, ਮੈਨੂੰ ਉੱਥੋਂ ਦੀ ਵਾਈਜ਼ਨੈਸ ਮਿਲੀ, ਮੈਨੂੰ ਉਹਨਾਂ ਨੇ ਸੁਣਾਇਆ। ਫਿਰ ਕੀ ਕਹਿ ਰਹੇ ਨੇ? ਇਹ ਤਿਨ ਕੈ ਮਨ ਵਸਿਆ ਜਿਨ ਧੁਰੋਂ ਲਿਖਿਆ ਆਇਆ। ਹੁਣ ਇਹੀ ਚੀਜ਼ ਜਿਹੜੀ ਹੈ ਉਹਨਾਂ ਦੇ ਮਨ ਦੇ ਵਿੱਚ ਵਸ ਗਈ ਜਿਨ ਧੁਰੋਂ ਲਿਖਿਆ ਆਇਆ। ਹੁਣ ਜਿਨ੍ਹਾਂ ਨੇ ਧੁਰ ਤੋਂ, ਯਾਨੀ ਕਿ ਸਟਾਰਟਿੰਗ ਪੁਆਇੰਟ ਤੋਂ ਹੀ ਇਹ ਗੱਲ ਆਪਣੇ ਮਨ 'ਚ ਲਿਖ ਲਈ ਵੀ ਮੈਂ ਇੱਧਰ ਚੱਲਣਾ। ਇਹ ਧੁਰ ਦਾ ਮਤਲਬ ਹੋਇਆ from the point from of the beginning, the point
Scratch, from the scratch.
from the scratch, the the a point of a beginning, ਜਿੱਥੋਂ ਸਟਾਰਟ ਹੋ ਰਿਹਾ ਉਹ ਹੈ ਧੁਰ।
ਹਮ
ਇੱਥੋਂ ਦੀ ਤੁਰਿਆ ਲਿਖਿਆ ਆਇਆ, ਵੀ ਉੱਥੋਂ ਦੀ ਜੋ ਤੁਸੀਂ ਲਿਖਿਆ ਉਵੇਂ ਹੀ ਤੁਸੀਂ ਚੱਲਦੇ ਆਏ। ਇਹ ਉਹ ਉਹਨਾਂ ਦੇ ਮਨ 'ਚ ਵਸ ਜਾਂਦਾ ਹੈ। ਅੱਗੇ ਕਹਿ ਰਹੇ ਨੇ, ਇੱਕ ਫਿਰੇ ਘਨੇਰੇ ਕਰੇ ਗੱਲਾਂ ਗੱਲੀ ਕਿਨੇ ਨਾ ਪਾਇਆ, ਕਹੇ ਨਾਨਕ ਸ਼ਬਦ ਸੁਹੇਲਾ ਸਤਿਗੁਰੂ ਸੁਣਾਇਆ। ਹੁਣ ਅੱਗੇ ਫਿਰ ਕਹਿ ਰਹੇ ਨੇ ਇੱਕ ਫਿਰੇ, ਇੱਕ ਮਤਲਬ ਕਿ ਕਲੈਕਟਿਵ ਦੇ ਵਿੱਚ ਵਰਡ ਹੈਗਾ, ਇੱਕ ਦਾ ਮਤਲਬ ਕਲੈਕਟਿਵ, ਇਕੱਠੀ, ਕੁਝ ਬਹੁ ਗਿਣਤੀ, ਬਹੁ ਸੰਖਿਅਕ, ਇੱਕੋ ਤਰ੍ਹਾਂ ਦੇ ਲੋਕ, ਮਤਲਬ ਐਵੇਂ ਕਹ ਲਓ।
ਜੀ। ਹਮ ਹਾਂ।
ਉਹ ਘਨੇਰੇ ਨੇ, ਕਹਿੰਦੇ ਫਿਰ ਰਹੇ ਨੇ ਇੱਧਰ ਉੱਧਰ। ਘਨੇਰੇ ਮਤਲਬ ਕਿ ਇੱਥੇ ਅਹ ਅਲੱਗ-ਅਲੱਗ ਡਾਇਰੈਕਸ਼ਨ ਦੇ ਘਨੇਰੇ ਨੂੰ ਮੈਂ ਲਵਾਂਗਾ, ਕਿਉਂਕਿ ਇੱਕ ਵੀ ਹੋ ਗਿਆ ਕਲੈਕਟਿਵ ਤੇ ਘਨੇਰੇ ਵੀ ਵੈਸੇ ਕਲੈਕਟਿਵ ਹੁੰਦਾ, ਪਰ ਇੱਕ ਨੂੰ ਕਹਿ ਰਹੇ ਨੇ ਵੀ ਘਨੇਰੇ ਮਤਲਬ ਬਹੁਤ ਜ਼ਿਆਦਾ ਘੁੰਮ ਰਹੇ ਨੇ, ਫਿਰ ਰਹੇ ਨੇ, ਫਿਰ ਇਹ ਹੈ ਨਾ, ਕਰੇ ਗੱਲਾਂ, ਸਿਰਫ ਗੱਲਾਂ ਹੀ ਕਰ ਰਹੇ ਨੇ। ਜਿਵੇਂ ਆਪਾਂ ਕਹਿੰਦੇ ਨਾ ਯਾਰ ਖਾਲੀ ਗੱਲਾਂ ਹੀ ਕਰੀ ਜਾਂਦੇ ਹੋ, ਤੁਹਾਡੇ ਵੱਲੋਂ ਪ੍ਰੈਕਟੀਕਲ ਤਾਂ ਸਾਡੇ ਕੋਲ ਕੁਝ ਆ ਨਹੀਂ ਰਿਹਾ, ਗੱਲਾਂ ਕਰ ਰਹੇ ਹਾਂ ਅਸੀਂ, ਚਾਲੀ ਚਾਲੀ ਸਾਲ ਤੋਂ ਬਾਣੀ ਪੜ੍ਹ ਰਹੇ ਹਾਂ, ਇਹ ਕਰ ਰਹੇ ਹਾਂ, ਅਸੀਂ ਕਰਮ ਕਾਂਡ ਕਰੀ ਜਾ ਰਹੇ ਹਾਂ, ਸਾਨੂੰ ਕੁਝ ਚੇਂਜ ਤਾਂ ਆ ਨਹੀਂ ਰਿਹਾ ਸਾਡੀ ਲਾਈਫ ਦੇ ਵਿੱਚ।
ਗੱਲਾਂ ਜੀ, ਕਰੇ ਗੱਲਾਂ ਮਤਲਬ ਇਹ ਹੋ ਗਿਆ ਨਾ ਵੀਰ ਜੀ, ਜਿਹੜਾ ਅਸੀਂ ਰਿਸਾਈਟ ਕਰੀ ਜਾ ਰਹੇ ਹਾਂ ਔਰ ਸਾਨੂੰ ਕੋਈ ਹੱਲ ਕੁਛ ਲੱਭ ਰਿਹਾ ਨਹੀਂ ਉਹਦੇ ਚੋਂ।
ਮਾਨਸਿਕ ਹਾਂਜੀ,
ਸਵੇਰੇ ਸ਼ਾਮ ਬਾਣੀਆਂ ਪੜ੍ਹੀ ਜਾ ਰਹੇ ਹਾਂ, ਪੜ੍ਹੀ ਜਾ ਰਹੇ ਹਾਂ, ਬਸ ਰੱਟੂ ਤੋਤੇ ਵਾਂਗੂ ਬੋਲੀ ਜਾਂਦੇ ਹਾਂ।
ਕੁਝ ਲੱਭ ਰਿਹਾ ਨਹੀਂ
ਉਹ ਵੀ ਤੇ ਗੱਲਾਂ ਵਾਂਗ ਹੀ ਹੈ ਕਿ ਅਸੀਂ ਪੜ੍ਹ ਕੇ ਨਿਕਲ ਗਏ।
ਜੀ। ਹਾਂ, ਬਸ ਬਸ ਉੱਥੇ ਹੀ ਸਾਨੂੰ ਜਿਹੜਾ ਕਈ ਬੰਦੇ ਹੋਰ ਵੀ ਭੈਣ ਜੀ ਇਸ ਤੋਂ ਅੱਗੇ ਚਲੇ ਗਏ ਨੇ। ਕਈ ਕਹਿੰਦੇ ਨੇ ਦੇਖੋ ਜੀ ਤੁਸੀਂ ਇਹ ਕਰਮ ਕਰੋ ਤੇ ਤੁਹਾਨੂੰ ਦੇਖੋ ਕਿੰਨੀਆਂ ਪ੍ਰਾਪਤੀਆਂ ਹੁੰਦੀਆਂ ਨੇ, ਸਾਰੇ ਤੁਹਾਨੂੰ ਘਰ ਦੇ ਸੁੱਖ ਆ ਜਾਣਗੇ। ਉਹ ਭਾਈ ਉਹ ਸੁੱਖ ਨਹੀਂ ਨੇ, ਉਹ ਸਾਨੂੰ ਲਾਲਚ ਹੈ, ਗੁਰਬਾਣੀ ਇਹੀ ਕਹਿ ਰਹੀ ਹੈ ਵੀ ਉਹਨਾਂ ਨਾਲ ਤੁਸੀਂ ਨੇਹ ਲਗਾ ਕੇ ਬੈਠੇ ਹੋ, ਉਹਨਾਂ ਨਾਲ ਤੁਸੀਂ ਆਪਣਾ ਮੋਹ ਲਗਾ ਕੇ ਬੈਠੇ ਹੋ, ਉਹ ਕੱਚਾ ਹੈ ਸਾਰਾ। ਤੇ ਤੁਸੀਂ ਕਹਿ ਰਹੇ ਹੋ ਚੁਪਹਿਰੇ ਕਰੋ, ਦੁਪਹਿਰੇ ਕਰੋ, ਟੱਲੀਆਂ ਵਜਾਓ, ਖੜੇ ਰਹੋ, ਅਰਦਾਸਾਂ ਕਰੋ, ਲਿਲਕੜੀਆਂ ਕੱਢੋ, ਤੇ ਤੁਸੀਂ ਤੁਸੀਂ ਛੇ ਘੰਟੇ ਤੁਸੀਂ ਰੂਟੀਨ ਬਣਾ ਕੇ ਇਹ ਪਾਠ, ਇਹ ਪਾਠ, ਇਹ ਹਵਨ, ਇਹ ਹਵਨ ਕਰੋ।
ਹਾਂ।
ਸਾਡੇ ਤਾਂ ਉਹ ਪੁਰਾਤਨ ਮਤ ਹੀ ਹਾਵੀ ਹੈ। ਅਸੀਂ ਬਾਣੀ ਨੂੰ ਨਤਮਸਤਕ ਹੋ ਰਹੇ ਹਾਂ, ਪਰ ਬਾਣੀ ਦੀ ਮੰਨ ਨਹੀਂ ਰਹੇ, ਬਾਣੀ ਦੀ ਸੁਣ ਹੀ ਨਹੀਂ ਰਹੇ, ਬਾਣੀ ਨੂੰ ਰਿਸਾਈਟ ਕਰ ਰਹੇ ਹਾਂ।
ਹਾਂ।
ਜਿਵੇਂ ਪੁਰਾਤਨ ਮਤ ਦੇ ਲੋਕ ਮੰਤਰ ਉਚਾਰਨ ਕਰਦੇ ਸੀ, ਸਿਰਫ ਉਚਾਰਨ ਕਰਦੇ ਸੀ, ਤੇ ਅੱਗੇ ਹੁਣ ਕਹਿ ਰਹੇ ਨੇ ਖਾਲੀ ਉਹ ਲੋਕ ਗੱਲਾਂ ਕਰ ਰਹੇ ਨੇ, ਸਿਰਫ ਗੱਲਾਂ ਕਰਦੇ ਨੇ, ਉਹਨਾਂ ਦੇ ਕੋਲ ਪ੍ਰੈਕਟੀਕਲ ਲਾਈਫ ਦੇ ਵਿੱਚ ਜ਼ਿੰਦਗੀ 'ਚ ਕੁਝ ਨਹੀਂ ਹਾਸਲ ਹੋ ਰਿਹਾ।
ਹਾਂ। ਜੀ।
ਉਹਨਾਂ ਨੂੰ ਜਿਹੜਾ ਹਾਸਲ ਹੋ ਰਿਹਾ ਉਹ ਮੋਮੈਂਟਰੀ ਹੈ, ਪਲੱਸ ਕਾਸਮੈਟਿਕ ਹੈ, ਪਲੱਸ ਮੈਟਲਿਸਟਿਕ ਹੈ।
ਜੀ।
ਇੰਟਰਨਲ ਜਿਹੜਾ ਪੀਸ ਹੈ ਉਹ ਨਹੀਂ ਹੈ ਉਹਨਾਂ ਕੋਲ, ਗੁਰੂ ਸਾਹਿਬ ਦਾ ਹੀ ਹੁਕਮ ਹੈ। ਸੋ ਅੱਗੇ ਕਹਿ ਰਹੇ ਨੇ, ਕਹੈ ਨਾਨਕ ਸ਼ਬਦ ਸੁਹੇਲਾ ਸਤਿਗੁਰੂ ਸੁਣਾਇਆ। ਉਹੀ ਜਿਹੜਾ ਸ਼ਬਦ ਗੁਰੂ ਨਾਨਕ ਪਾਤਸ਼ਾਹ ਜੀ ਆਪਣਾ ਨਾਮ ਲਿਖ ਕੇ ਕਹਿ ਰਹੇ ਨੇ, ਉਹੀ ਸ਼ਬਦ ਸੁਹੇਲੇ ਨੇ, ਉਹੀ ਸੋਹਣੇ ਨੇ, ਮਿੱਠੇ ਨੇ, ਜਿਹੜੇ ਸਾਨੂੰ ਆਨੰਦ ਦਿੰਦੇ ਨੇ। ਸਤਿਗੁਰੂ ਸੁਣਾਇਆ, ਸਾਨੂੰ ਸੱਚੇ ਗੁਰੂ ਨੇ, ਟਰੂ ਮਾਸਟਰ ਨੇ ਸਾਨੂੰ ਉਹ ਨੌਲੇਜ ਦਿੱਤੀ। ਸ਼ਬਦ ਦਾ ਮਤਲਬ ਉਹ ਨੌਲੇਜ, ਉਹ ਇਨਫੋਰਮੇਸ਼ਨ, ਉਹ ਵਾਈਜ਼ਨੈਸ, ਉਹ ਵਿਜ਼ਡਮ ਮੇਰੇ ਗੁਰੂ ਨੇ ਮੇਰੇ ਤੱਕ ਪਹੁੰਚਾਈ, ਹੁਣ ਮੈਨੂੰ ਸੁਣਾਇਆ, ਹਾਲੇ ਮੈਂ ਉਹਨੂੰ ਗ੍ਰਹਿਣ ਕਰਨਾ ਹੈ। ਸੋ ਮੇਰੇ ਵੱਲੋਂ ਭੈਣ ਜੀ ਇੰਨਾ ਹੀ, ਤੁਸੀਂ ਵਿੱਚ ਵਿੱਚ ਮੇਰਾ ਸਾਥ ਦਿੱਤਾ, ਬਹੁਤ ਬਹੁਤ thank you.
ਹਮ,
ਜੇ ਕਿਤੇ ਕੋਈ ਊਣਤਾ ਹੀ ਰਹਿ ਗਈ ਹੈ ਤੇ ਆਪਾਂ ਡਿਸਕਸ ਕਰ ਲੈਂਦੇ ਹਾਂ।
ਧੰਨਵਾਦ ਜੀ, ਧੰਨਵਾਦ ਵੀਰ ਜੀ। ਹੋਰ ਕਿਸੇ ਵੀ ਭੈਣ ਨੇ ਜੇ ਕੁਛ ਆਪਣੀ ਸਾਂਝ ਪਾਣੀ ਹੋਵੇ ਤਾਂ ਜ਼ਰੂਰ ਕਰੋ ਜੀ, ਕਰ ਸਕਦੇ ਹੋ ਤੁਸੀਂ।
ਜੀ ਭੈਣ ਜੀ।
ਤੇ ਮੈਂ ਤੇ ਵੀ ਜੀ ਕੰਪਲੀਟ ਕਹਿ ਹੀ ਚੁੱਕੀ ਹਾਂ। ਅਸੀਂ ਮੰਤਰ ਵਾਲਾ ਇੱਕ ਸ਼ਬਦ ਕੀਤਾ ਸੀ ਕੁਝ ਸਮਾਂ ਪਹਿਲੇ, ਮੈਨੂੰ ਯਾਦ ਹੈ।
ਹਾਂਜੀ ਹਾਂਜੀ, ਚਾਰ ਤਿੰਨ ਚਾਰ ਮਹੀਨੇ ਪਹਿਲਾਂ ਕਿਤੇ ਬਹੁਤ ਸੋਹਣੀ ਵਿਆਖਿਆ ਹੋਈ ਸੀ ਉਸ ਦਿਨ।
ਉਹਦੇ ਵਿੱਚ, ਹਾਂਜੀ, ਉਸ ਦਿਨ ਵਿਆਖਿਆ ਬਹੁਤ ਲੰਬੀ ਔਰ ਬੜੀ ਸੋਹਣੀ ਚੱਲੀ ਸੀ, ਕਾਫੀ ਜਣੇ ਵਿੱਚ ਪਾਰਟੀਸਿਪੇਟ ਕੀਤਾ ਸੀ ਬੜਿਆਂ ਲੋਕਾਂ ਨੇ।
ਜੀ।
ਉਹਦੇ ਵਿੱਚ ਅਸੀਂ ਮੇਰੇ ਖਿਆਲ ਗਾਇਤਰੀ ਮੰਤਰ ਦੇ ਅਰਥ ਵੀ ਲੱਭ ਰਹੇ ਸੀ ਤੇ ਉਹ ਵੀ ਨਹੀਂ ਸੀ ਲੱਭੇ ਸਨ, ਹਨਾ।
ਹਾਂ ਹਾਂ
ਓਮ ਭੂਰਭੁਵ ਸਵ ਤਤਸਵਿਤੁਰਵਰੇਣਯੰ ਭਰਗੋ ਦੇਵਸਯ ਧੀਯੋ ਧੀਯੋ ਯੋ ਪ੍ਰਚੋਦਯਾਤ, ਇਸ ਤਰ੍ਹਾਂ ਕੁਛ ਹੈ, ਪਰ ਉਹਦਾ ਮੀਨਿੰਗ ਨਹੀਂ ਪਤਾ।
ਹਾਂਜੀ ਹਾਂਜੀ। ਹਮ
ਮੰਤਰ ਸਾਨੂੰ ਬੋਲਣ ਦਾ ਪਤਾ ਹੈ, ਮੀਨਿੰਗ ਅੱਜ ਨਹੀਂ ਪਤਾ ਉਹਦੇ ਮੀਨਿੰਗ ਕੀ ਨੇ।
ਹਾਂ, ਮੈਂ ਲੱਭਦਾ ਉਹ ਸ਼ਬਦ ਕਿਤੇ ਜੇ ਮਿਲ ਜਾਏ ਨਾ, ਬਹੁਤ ਸੋਹਣਾ।
ਸੇਮ ਏਦਾਂ ਹੀ ਸਾਡਾ ਬਾਣੀ ਪੜ੍ਹਨ ਦਾ ਜੇ ਅਸੀਂ ਹਾਲ ਕਰ ਲਿਆ ਤੇ ਫਿਰ ਸਾਡੇ ਗੁਰੂ ਸਾਹਿਬਾਨ ਨੂੰ ਕੀ ਲੋੜ ਸੀ ਇੰਨਾ ਘਾਲਣਾ ਕਰਨ ਦੀ, ਇੰਨਾ ਵੱਡਾ ਗ੍ਰੰਥ ਲਿਖ ਕੇ ਸਾਨੂੰ ਦੇ ਕੇ ਜਾਣ ਦੀ, ਜੇਕਰ ਅਸੀਂ ਸਮਝ ਹੀ ਨਹੀਂ ਰਹੇ, ਉਹਨੂੰ ਪੜ੍ਹ ਕੇ ਸਿੱਖ ਹੀ ਨਹੀਂ ਰਹੇ, ਤੇ ਫਿਰ ਅਸੀਂ ਵਾਪਸੀ ਉੱਥੇ ਹੀ ਤੁਰੇ ਹੋਏ ਹਾਂ ਜਿੱਥੋਂ ਉਹ ਸਾਨੂੰ ਕੱਢ ਰਹੇ ਸੀ। ਕਿਉਂ ਉਹਨਾਂ ਨੇ ਫਿਰ ਹਰਿਦੁਆਰ ਜਾ ਕੇ ਪੁੱਠੇ ਪਾਸੇ ਜਲ ਚੜਾਇਆ? ਕਿਉਂ ਉਹਨਾਂ ਨੇ ਜਾ ਕੇ ਤੇ ਉੱਥੇ ਸੂਰਜ ਗ੍ਰਹਿਣ ਦੇ ਵਿੱਚ ਮਾਂਸ ਪਕਾ ਕੇ ਖਵਾਇਆ, ਜਿਹੜਾ ਕਿਸੇ ਨੇ ਰਾਜੇ ਨੇ ਉਹਨਾਂ ਨੂੰ ਗਿਫਟ ਦਿੱਤਾ ਸੀ, ਉਹ ਪਕਾ ਕੇ ਉਹਨਾਂ ਗਰੀਬਾਂ ਨੂੰ ਖਵਾਇਆ ਬਾਬੇ ਨਾਨਕ ਨੇ।
ਉੱਥੇ ਅਹ ਹਰਿਦੁਆਰ ਚ, ਜਿਨ੍ਹਾਂ ਨੂੰ ਪਾਂਡਾ ਖਾਣ ਨਹੀਂ ਸੀ ਦੇ ਰਿਹਾ, ਗਰੀਬਾਂ ਨੂੰ ਰੋਟੀ ਜਾਂ ਕੁਛ ਵੀ, ਬੱਚੇ ਭੁੱਖੇ ਰੋ ਰਹੇ ਸੀ ਕਿਉਂਕਿ ਗ੍ਰਹਿਣ ਲੱਗਾ ਹੋਇਆ ਸੀ ਸੂਰਜ ਦਾ, ਤੇ ਉਹਨਾਂ ਨੇ ਉੱਥੇ ਖਾਣਾ ਉਹ ਪਕਵਾ ਕੇ ਉੱਥੇ ਵੰਡ ਦਿੱਤਾ ਔਰ ਖਾਧਾ। ਤੇ ਮਤਲਬ ਅਸੀਂ ਅਗਰ ਉਸ ਮੱਤ ਚੋਂ ਨਹੀਂ ਨਿਕਲ ਰਹੇ ਇਤਨੀ ਬਾਣੀ ਪੜ੍ਹ ਕੇ ਵੀ, ਤੇ ਕੋਈ ਫਾਇਦਾ ਨਹੀਂ ਸਾਡੇ ਸੁਬਹ ਸ਼ਾਮ ਪੰਜ ਬਾਣੀਆਂ ਵੀ ਪੜ੍ਹਨ ਦਾ ਜਾਂ ਅਖੰਡ ਪਾਠ ਵੀ ਕਰਨ ਦਾ, ਜੇਕਰ ਅਸੀਂ ਇੱਕ ਅੱਖਰ ਵੀ ਨਹੀਂ ਸਮਝ ਰਹੇ ਤੇ।
ਹਾਂਜੀ, ਬਸ ਦਿੱਕਤ ਉਹੀ ਹੈ ਭੈਣ ਜੀ ਜਿਹੜੀ ਗੱਲ ਤੁਸੀਂ ਕਹਿੰਦੇ, ਸਾਨੂੰ ਸਿਰਫ ਪੜ੍ਹਨ ਤੇ ਲਗਾਇਆ ਹੋਇਆ ਹੈ, ਗੁਰੂ ਦਾ ਸੁਨੇਹਾ ਸਮਝਣ ਤੇ ਅਸੀਂ ਨਹੀਂ ਲੱਗੇ। ਅਹ ਹੁਣ ਸਾਡੀਆਂ ਵੀ ਗਲਤੀਆਂ ਕਹਿ ਲਓ ਜਾਂ ਸਾਡੇ ਵੱਡਿਆਂ ਦੀ ਗਲਤੀਆਂ ਕਹਿ ਲਓ, ਗੱਲ ਇਹ ਹੈ ਵੀ ਤੱਤਸਾਰ ਇਹੀ ਹੈ ਵੀ ਗੁਰਬਾਣੀ ਦਾ ਸੁਨੇਹਾ ਸਮਝਣ ਦੀ ਪ੍ਰੌੜਤਾ ਕਰਨੀ ਚਾਹੀਦੀ ਹੈ ਤੇ ਬਾਕੀ ਨੇਮ ਤਾਂ ਬਣਾਉਣਾ ਚਾਹੀਦਾ। ਹੁਣ ਅਸੀਂ ਵੀ ਦੇਖੋ ਨੇਮ ਬਣਿਆ ਹੋਇਆ ਵੀ ਅਸੀਂ ਅਸੀਂ ਸ਼ਾਮ ਨੂੰ ਜੁੜਨਾ ਹੀ ਜੁੜਨਾ ਹੈ, ਸਵੇਰੇ ਸਾਢੇ ਅੱਠ ਵਜੇ ਇੰਡੀਅਨ ਟਾਈਮ ਜੁੜਨਾ ਹੀ ਜੁੜਨਾ ਹੈ, ਇਹ ਵੀ ਨੇਮ ਹੈ, ਇਹ ਵੀ ਸਾਡਾ ਨਿੱਤ ਦਾ ਨੇਮ ਹੈ।
ਹਾਂ ਹਾਂ ਹਾਂਜੀ।
ਸੋ ਇਸ ਚੀਜ਼ ਨੂੰ ਸਾਨੂੰ ਸਮਾਜ ਜਿੰਨਾ ਚੰਗੀ ਤਰ੍ਹਾਂ ਸਮਝ ਲਵੇ ਉਨਾ ਸਾਡਾ ਫਾਇਦਾ ਹੀ ਹੈ। ਸਾਰੇ ਮੰਨਦੇ ਆ, ਨਤਮਸਤਕ ਤਾਂ ਹੁੰਦੇ ਆ ਗੁਰਬਾਣੀ ਨੂੰ, ਕੀ ਸੋਚ ਕੇ ਵੀ ਇਹ ਅਥਾਹ ਸਾਗਰ ਹੈ, ਇਹਦੇ ਵਿੱਚ ਹਰ ਚੀਜ਼ ਦਾ ਗਿਆਨ ਹੈ। ਪਰ ਉਹ ਅਥਾਹ ਸਾਗਰ ਗਿਆਨ ਤਾਂ ਹੀ ਫਾਇਦਾ ਦਊਗਾ ਜੋ ਉਹਦੇ ਚ ਚੁੱਪੀ ਲਾਵਾਂਗੇ, ਉਹਦੇ ਤੋਂ ਜਲ ਛਕਾਂਗੇ।
ਬਿਲ-
ਠੀਕ ਹੈ ਭੈਣ ਜੀ, ਫਿਰ ਅੱਜ ਇੱਥੇ ਜੇ ਕਿਸੇ ਦਾ ਕੋਈ ਕੁਐਸਚਨ ਨਹੀਂ ਆ ਰਿਹਾ ਤੇ ਰਿਕਾਰਡਿੰਗ ਨੂੰ ਸਟਾਪ ਕਰ ਲਈਏ।
ਬਿਲਕੁਲ ਜੀ ਜੀ। ਨਹੀਂ, ਕੋਈ ਹੈਂਡ ਨਹੀਂ ਆ ਰਿਹਾ ਵੀਰ ਜੀ ਕਿਸੇ ਦਾ ਵੀ, ਮੈਂ ਹੁਣੇ ਦੇਖਿਆ ਨਹੀਂ ਆ ਰਿਹਾ। ਤੇ ਇੱਥੇ ਰਿਕਾਰਡਿੰਗ ਸਮਾਪਤ ਕਰ ਲਈਏ।
ਠੀਕ ਹੈ ਜੀ, ਠੀਕ ਹੈ ਭੈਣ ਜੀ। ਸੋ ਸਾਰੇ ਜੁੜੇ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਤੁਸੀਂ ਸਾਡੇ ਜੁੜੇ ਹੋ ਤੇ ਤੁਹਾਡੀ ਸਾਰੀ ਮੌਨ ਸਹਿਮਤੀ ਲੈ ਕੇ ਅਸੀਂ ਇਹੀ ਸਮਝ ਰਹੇ ਹਾਂ ਵੀ ਅੱਜ ਦੀ ਜਿੰਨੀ ਕੁ ਤਿਲਫੁੱਲ, ਜਿੰਨੀ ਕੁ ਸਾਨੂੰ ਬੌਧਿਕ ਵਿਕਾਸ ਹੈ ਸਾਡਾ ਸੀਗਾ, ਜਿੰਨੀ ਸਾਨੂੰ ਸਮਝ ਸੀ, ਅਸੀਂ ਭੈਣ ਭਰਾਵਾਂ ਨੇ ਮਿਲ ਕੇ ਆਪਣੀ ਕੋਸ਼ਿਸ਼ ਕੀਤੀ ਹੈ। ਤੇ ਅੱਗੇ ਹੋਰ ਵੀ ਜਿਹੜੇ ਸਾਨੂੰ YouTube ਤੇ ਸੁਣਦੇ ਨੇ, ਉਹ ਤੁਸੀਂ ਸਾਡੇ ਨਾਲ ਲਾਈਵ ਆਓ, ਲਾਈਵ ਆ ਕੇ ਜਿੱਥੇ ਕਿਤੇ ਸਾਡੇ ਕੋਲ ਕੋਈ ਜੇ ਤੁਹਾਨੂੰ ਲੱਗਦਾ ਕੋਈ ਊਣਤਾਈ ਹੈ ਤੇ ਇਹ ਖੁੱਲ੍ਹਾ ਮੰਚ ਹੈ, ਇੱਥੇ ਅਸੀਂ ਭੈਣ ਭਰਾ ਬੈਠ ਕੇ ਪਰਿਵਾਰ ਦੇ ਰੂਪ ਦੇ ਵਿੱਚ ਬੈਠ ਕੇ ਇੱਕ ਦੂਜੇ ਨਾਲ ਸਾਂਝ ਕਰਦੇ ਹਾਂ ਤਾਂ ਕਿ ਅਸੀਂ ਇੱਕ ਦੂਜੇ ਦੀ ਉਂਗਲ ਪਕੜ ਕੇ ਅੱਗੇ ਚੱਲ ਸਕੀਏ, ਗੁਰੂ ਦੇ ਦੱਸੇ ਹੋਏ ਰਾਹ ਤੇ ਚੱਲ ਸਕੀਏ। ਜਿਵੇਂ ਕਹਿਣਾ ਸਤਿਗੁਰੂ ਸੁਣਾਇਆ, ਜੋ ਗੁਰੂ ਸਾਹਿਬ ਨੇ ਸਾਨੂੰ ਸੁਣਾਇਆ ਅਸੀਂ ਉਹ ਗ੍ਰਹਿਣ ਕਰ ਸਕੀਏ, ਆਪਣੇ ਜੀਵਨ ਦੇ ਵਿੱਚ ਫਿਰ ਉਹਦਾ ਨਿਰਵਾਹ ਕਰ ਸਕੀਏ। ਸੋ ਸਾਰਿਆਂ ਨੂੰ ਜੁੜਿਆਂ ਨੂੰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।